ਅੱਜ ਅਸੀਂ ਪਹੁੰਚੇ ਹਾਂ ਇੱਕ ਗੁੜ ਕਰਨ ਵਾਲੇ ਪ੍ਰੋਜੈਕਟ ਤੇ। ਸੋ ਬਾਬਾ ਜੀ ਤੋਂ ਜਾਣਦੇ ਹਾਂ ਵੀ ਇਸ ਨੂੰ ਕਿਸ ਨਾਂ ਦੇ ਨਾਲ ਜਿਹੜਾ ਇਹ ਜਾਣਿਆ ਜਾਂਦਾ ਹੈ। ਵੱਖ-ਵੱਖ ਜਿਹੜੀ ਸਟੇਟਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਇਹਨਾਂ ਦੇ ਜਿਹੜੇ ਨਾਂ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਕਿਵੇਂ ਮਨ ਦੇ ਵਿੱਚ ਆਇਆ ਵੀ ਇਹ ਜਿਹੜਾ ਪ੍ਰੋਜੈਕਟ? ਪਹਿਲਾਂ ਦੱਸ ਦਿਓ ਵੀ ਪਹਿਲਾਂ ਤੁਸੀਂ ਕੋਈ ਜੌਬ ਕਰਦੇ ਸੀ ਕਿਵੇਂ?
ਪਹਿਲਾਂ ਨੌਕਰੀ ਕੀਤੀ ਆਰਮੀ ਦੀ, ਤੇ ਸਾਡਾ ਮਨ ਬਣਿਆ ਵੀ ਚਲੋ ਇਹ ਵੀ ਦੇਸ਼ ਸੇਵਾ ਹੀ ਆ ਤੇ ਆਪਣਾ ਕੰਮ ਹੀ ਆ, ਨਾਲੇ ਵਧੀਆ ਵਾ ਜ਼ਿੰਦਗੀ ਦਾ ਇੱਕ ਵਧੀਆ ਵਾ ਵੀ ਲੋਕਾਂ ਵਾਸਤੇ ਆ, ਨਾ ਕੋਈ ਖੰਡ ਪਾਉਣੀ ਨਾ ਕੋਈ, ਦੇਸੀ ਗੁੜ ਆ, ਦੇਸੀ ਕੰਮ ਆ, ਬਸ ਇੰਨਾ ਹੀ।
ਕਿੰਨਾ ਚਿਰ ਹੋ ਗਿਆ ਸਾਰੇ ਪ੍ਰੋਜੈਕਟ ਨੂੰ ਲਾਏ ਨੂੰ?
ਇਹਨੂੰ ਚਾਰ ਪੰਜ ਸਾਲ ਹੋ ਗਏ, ਪੰਜ ਸਾਲ ਵਧੀਆ ਵਿਕੀ ਜਾਂਦਾ, ਏਦਾਂ ਲੋਕ ਆਪੇ ਪਾ ਪਾ ਲਈ ਜਾਂਦੇ ਆ, ਚੱਲਦੀ ਹੈ ਗੱਲ ਵਧੀਆ।
ਮਤਲਬ ਕਿਵੇਂ ਦੀ ਜਿਹੜੀ ਕਸਟਮਰਾਂ ਦੀ ਜਿਹੜੀ ਜ਼ਿਆਦਾ ਡਿਮਾਂਡ ਹੁੰਦੀ?
ਡਿਮਾਂਡ ਇਹ ਜੀ, ਇਹ ਤੇ ਆਂਦੇ ਵੀ ਸਾਨੂੰ ਘੱਟੋ ਘੱਟ ਵੀ ਸਿਲੰਡਰ ਚੌਵੀ ਘੰਟੇ ਰਹੋ ਇੱਥੇ, ਸਾਡੇ ਕੋਲ ਇੰਨਾ ਟਾਈਮ ਅੱਠ ਚਾਰ ਤੋਂ ਅੱਠ ਘੰਟੇ ਬਸ ਕੰਮ।
ਮੈਂ ਦੇਖਿਆ ਵੀ ਪੱਤ ਤੁਸੀਂ ਕੱਢਣ ਮਗਰੋਂ ਡੇ ਗਾਹਕ ਜਿਹੜੇ ਪਹਿਲਾਂ ਜਿਹੜੇ
ਇਹ ਨਾ ਅਹ, ਪੰਜ ਖੜਦੇ ਤੇ ਪੰਜਾਹ ਮੁੜਦੇ ਆ। ਇਹ ਗਾਹਕ ਇਹਦੇ ਗੁੜ ਦੇ ਸਿਰ ਤੇ ਆ। ਐਵੇਂ ਨੀਗਾ ਗੁੜ ਵੀ ਹਰ ਇੱਕ ਬੰਦੇ ਦੇ ਕੋਲ ਬਹੁਤ ਆ, ਪਰ ਇਹ ਵਿਕਣ ਦਾ ਹੀ ਕਾਰਨ ਹੈ ਵੀ ਜੇ ਗੁੜ ਚੰਗਾ ਤੇ ਫੇਰ
ਹੁਣ ਇਹ ਜਿਹੜਾ ਬਟਾਲਾ ਆਪਣੇ ਕਲਾਨੌਰ ਤੋਂ ਜਿਹੜਾ ਗੁਰਦਾਸਪੁਰ ਲਿੰਕ ਰੋਡ ਆ, ਕਾਫੀ ਵੇਲਣ ਲੱਗੇ ਨੇ, ਕਾਫੀ ਚੱਲਣ ਡੇ ਨੇ ਪ੍ਰੋਜੈਕਟ, ਪਰ ਮੈਂ ਦੇਖਿਆ ਤੁਹਾਡੇ ਕੋਲ ਜਿਹੜੀ ਆ ਗਾਹਕ ਜਿਹੜੀ ਆ ਵੱਧ ਆ ਉਧਰਲੀ ਜਿਹੜੀ ਸਾਈਡ ਤੋਂ ਵੀ ਇੱਧਰੋਂ ਗਾਂਹ ਨੂੰ ਜਿਹੜੇ ਆ ਗਏ।
ਹਾਂ, ਉਧਰੋਂ ਮੁੜ ਮੁੜ ਹੁੰਦੇ ਗੁਰਦਾਸਪੁਰੋਂ ਤੇ ਕਾਹਨੂੰਵਾਨੋਂ ਸਾਰੇ ਕਾਦੀਆਂ ਤੋਂ ਤੇ ਇੱਧਰ ਦੀਨਾ ਨਗਰ ਤੋਂ, ਡੇਰਾ ਕੋਟਲੀ, ਧਰਮਕੋਟ, ਅੰਮ੍ਰਿਤਸਰ ਬੰਦੇ ਵਿੱਚ ਹੀ ਤੁਸੀਂ ਵੇਖਿਆ।
ਕਿਹੜਾ ਜਿਹੜਾ ਇਹ ਤੁਸੀਂ ਜਿਹੜਾ ਗੰਨਾ ਜਿਹੜਾ ਇਸਤੇਮਾਲ ਜਿਹੜਾ ਕਰਦੇ?
ਪਚਾਸੀ ਪਚਾਸੀ ਪੰਦਰਾਂ ਜ਼ੀਰੋ ਤੇਈ ਤੇ ਪਚਾਸੀ ਜੋ।
ਇਹਨਾਂ ਦਿਨਾਂ ਦੇ ਵਿੱਚ ਬਾਬਾ ਜੀ ਜਿਹੜਾ ਆ ਕੇ ਜਿਹੜੇ ਮਤਲਬ ਸਾਰੇ ਚੱਲ ਪੈਂਦੇ ਨੇ ਵੇਲਣੇ ਜਿਹੜੇ ਚੱਲ ਜਾਂਦੇ, ਮਤਲਬ ਪਹਿਲਾਂ ਜਿਹੜੀ ਗਰਮੀਆਂ ਦੀਆਂ ਰੁੱਤਾਂ 'ਚ ਕੁਝ ਟਾਵੇਂ ਟਾਵੇਂ ਚੱਲਦੇ ਨੇ, ਪਰ ਇਹ ਮੌਸਮ ਜਿਹੜਾ ਇਹਨਾਂ ਤੇ ਲਾਹੇਵੰਦ ਜ਼ਿਆਦਾ ਹੁੰਦਾ।
ਇਹ ਲਾਹੇਵੰਦ ਅੱਜ ਕੱਲ੍ਹ ਹੀ ਹੈ ਜੀ, ਫਰਵਰੀ ਤੱਕ ਬਸ, ਫਰਵਰੀ ਤੱਕ। ਬਹੁਤਾ ਗਰਮੀ ਜਦੋਂ ਕੋਈ ਤਾਂ ਬੈਨੀਫਿਟ ਨਹੀਂ, ਓਨੀ ਗਰਮੀ ਵੱਧ ਜਾਂਦੀ ਹੈ, ਗੁੜ ਵੀ ਘਟ ਜਾਂਦਾ। ਇਹ ਦੋ ਤਿੰਨ ਮਹੀਨੇ ਚਾਰ ਹੈਗਾ ਗੁੜ ਦਾ ਵਧੀਆ।
ਹੁਣ ਇਸ ਮਹੀਨੇ ਜਿਹੜਾ ਸਟਾਰਟ ਹੋ ਗਿਆ ਵਾ ਤਾਂ ਹੁਣ ਕਿੰਨੇ ਮਹੀਨੇ ਤੱਕ ਜਿਹੜਾ ਚੱਲੇਗਾ?
ਇਹ ਚੌ ਤੀਜੇ ਮਹੀਨੇ ਤੱਕ, ਮਾਰਚ ਤੱਕ ਲਾਸਟ। ਹਾਂ, ਬਸ ਇਹਨੂੰ ਵਧਾਉਂਦੇ ਨਹੀਂ, ਕੰਮ ਬੰਦ ਕਰ ਦਿੰਦੇ ਆ।
ਕਿੰਨੇ ਜਿਹੜੇ ਤੁਸੀਂ ਮਤਲਬ ਪੀਪਿਆਂ ਦੀ ਜਿਹੜੀ ਪੱਤ ਜਿਹੜੀ ਕਰਦੇ ਹੋ?
ਪੰਜ ਪੀਪੇ ਲਾ ਲਓ, ਛੇ ਪੀਪੇ ਮਾਰਚ ਮਹੀਨੇ, ਫਰਵਰੀ ਮਹੀਨੇ 'ਚ ਛੇ, ਹੁਣ ਪੰਜ। ਹਾਂਜੀ, ਤੇ
ਹੁਣ ਕਈ ਜਿਵੇਂ ਪ੍ਰੋਜੈਕਟ ਕਈਆਂ ਵੱਡੇ ਰੱਖੇ ਹੁੰਦੇ ਆ, ਉਹਨਾਂ ਮਤਲਬ ਕੀ ਫਿਰ ਫਰਕ ਜਿਹੜਾ ਆ ਜਾਂਦਾ?
ਉਹਨਾਂ ਦਾ ਗੁੜ ਦਾ ਫਰਕ ਆਪੋ ਆਪਣਾ, ਕੋਈ ਵੱਡੇ ਕਾਰੋਬਾਰ ਹੋਣਗੇ ਉਹਨਾਂ ਦੇ ਫੈਕਟਰੀ ਦੇ ਤੌਰ ਤੇ, ਸਾਡਾ ਤੇ ਦੇਸੀ ਗੁੜ ਵਾਲਾ ਕੰਮ ਹੈ, ਪਹਿਲਾ ਪੁਰਾਣਾ ਟਾਈਪ ਤੇ ਉਹੀ ਕੱਢਣਾ ਵਾ ਜਿੰਨਾ ਇੱਕ ਕੜਾਹ ਨਾ। ਹੁਣ ਦੋ ਲਾਏ ਆ ਸਾਫ਼ ਸੁਫ ਕਰਨ ਵਾਸਤੇ।
ਮਤਲਬ ਅਸਲ ਜਿਹੜੀ ਪੁਰਾਣੀ ਜਿਹੜੀ ਤ- ਤਕਨੀਕ ਹੈ ਜਿਹੜੀ ਜੱਦੀ ਬਜ਼ੁਰਗਾਂ ਦਾਦਿਆਂ ਤੋਂ ਚੱਲਦੀ ਆ ਰਹੀ,
ਸਿੰਗਲ ਸਿੰਗਲ ਵਾਲਾ ਵਾ, ਸਿੰਗਲ ਕੜਾਹ ਹੋਏ ਨਾ ਵਧੀਆ, ਸਿੰਗਲ ਤੋਂ ਦੋ ਲਾ ਲਓ, ਇਹ ਤੋਂ ਵੱਧ ਨਹੀਂ ਹੋਰ।
ਮਤਲਬ ਕੀ ਕਿਹਾ ਜਾਂਦਾ ਇਸ ਚੀਜ਼ ਨੂੰ, ਕੀ ਕਿਹਾ ਜਾਂਦਾ ਤੇ ਇਹਨੂੰ ਕੀ ਜਿਹੜਾ ਚੁੰਬਾ ਜਿਹੜਾ?
ਇਹਨੂੰ ਤੇ ਅਸੀਂ ਗਾਂਡਾ ਆਖਦੇ ਨੇ ਤੇ ਉਹ ਚੁੰਬਾ ਵਾ ਤੇ ਕੜਾਹ ਉੱਤੇ ਬਸ।
ਹੁਣ ਜੇ ਦੂਜੀਆਂ ਸਟੇਟਾਂ ਦੇ ਫਿਰ ਚੱਲ ਜਾਂਦੇ ਤਾਂ ਬੋਲੀ ਜਿਹੜੀ ਵੱਖਰੀ ਜਿਹੜੀ ਇਹਨੂੰ ਜਵਾਬ ਜਿਹੜਾ ਦਿੱਤਾ ਜਾਂਦਾ।
ਦੂਜੀ ਆਪੋ ਆਪਣੇ ਜ਼ਿਲ੍ਹੇ, ਆਪੋ ਆਪਣੇ ਸਟੇਟ ਦੇ ਹਿਸਾਬ ਤੇ ਵੱਖੋ ਵੱਖ ਹੁੰਦਾ। ਹਾਂਜੀ, ਹਾਂ, ਆਪੋ ਆਪਣਾ ਕਾਰੋਬਾਰ।
ਕਿੰਨ- ਕਿੰਨਾ ਫਿਰ ਜਿਹੜਾ ਸਾਰਾ ਤੁਸੀਂ ਜਿਹੜਾ ਕਮਾਦ ਜਿਹੜਾ ਲਗਾਉਂਦੇ ਜੀ?
ਪੈਲੀਆਂ ਚਾਰ ਲਾਉਂਦੇ ਆ, ਬਾਕੀ ਮਿਲ ਤੇ ਸੁੱਟਦੇ ਨੇ। ਇੱਕ ਕਿੱਲਾ ਕੱਢਦੇ ਹਾਂ, ਹੱਦ ਡੇਢ ਕਿੱਲਾ ਬਸ, ਅਸੀਂ ਬਹੁਤਾ ਨਹੀਂ ਕੱਢਦੇ ਕਿਉਂਕਿ ਆਪਣੇ ਬੰਦਿਆਂ ਦਾ ਹਿਸਾਬ ਲਾਉਣਾ ਪੈਂਦਾ ਨਾ ਹਰ ਚੀਜ਼ ਦਾ। ਰਹਿਣ ਬਣ ਜਦੋਂ ਗਰਮੀ ਆ ਜੇ ਹੋਰ ਕਾਰੋਬਾਰ ਸਾਡੇ ਵਾਹੀ ਦਾ ਵੀ ਵਧੀਆ।
ਜਿਹੜਾ ਇਹ ਜਿਹੜਾ ਤੁਹਾਡਾ ਚੁੰਬਾ ਵਾ ਜਿਹੜਾ ਚੱਲ ਲੱਗਣ ਡਿਆ, ਕਿਸ ਨਾਂ ਤੋਂ ਚੱਲਣ ਡਿਆ ਤੇ ਕਿਹੜੇ ਜਿਹੜੇ ਪਿੰਡ ਦੇ ਲਾਗੇ ਚਾਗੇ ਜਿਹੜਾ ਇਹ ਸਾਰਾ ਅੱਡਾ?
ਇਹ ਉੱਪਰ ਪਿੰਡ ਹੈ, ਉੱਪਰ ਹੀ ਨਾਂ ਸਾਡਾ ਉਹ ਹਰਭਜਨ, ਮੇਰਾ ਨਾਂ ਹਰਭਜਨ ਹੈ, ਬਸ ਗੱਲ ਕੋਈ ਨਹੀਂ। ਤੇ ਵਧੀਆ ਉੱਪਰ ਦੇ ਨਾਂ ਤੇ ਆ, ਉੱਪਰ ਕਿਸਾਨ ਹੱਟ ਆ, ਇਹਦੇ ਨਾਂ ਤੇ ਚੱਲਦਾ ਸਾਡਾ।
ਹੁਣ ਜਿਵੇਂ ਲੋਕ ਹੁਣ ਅੱਜ ਕੱਲ੍ਹ ਡਿਮਾਂਡ ਚੱਲਦੀ, ਥਾਲੀਆਂ ਬਣਾ ਲੈਂਦੇ ਜਾਂ ਬਿਸਕੁਟ ਟੈਪ ਬਣਾ ਲੈਂਦੇ ਜਾਂ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਇਹਨੂੰ ਸੇਵ ਜਿਹੜੀ ਦੇ ਦਿੰਦੇ।
ਹਾਂਜੀ ਹਾਂਜੀ, ਨਹੀਂ ਉਹ ਨਹੀਂ ਜੀ, ਸਾਡੇ ਕੋਲ ਕੋਈ ਥਾਲੀ ਦਾ ਲੈ ਜੇ ਬਣਾ ਕੇ, ਅਸੀਂ ਪੈਸਾ ਨਹੀਂ ਲੈਂਦੇ।
ਮੈਂ ਦੇਖਿਆ ਵੀ ਜਿਹੜੇ ਬਹੁਤੇ ਜਿਹੜੇ ਚੱਲਦੇ ਨੇ ਪ੍ਰੋਜੈਕਟ ਚੱਲਣ ਦੇ, ਉਹਨਾਂ ਬਣਾ ਕੇ ਰੱਖਿਆ ਹੁੰਦਾ, ਤੁਹਾਡੇ ਜਿਹੜਾ ਕੋਈ ਆਉਂਦਾ ਪਹਿਲਾਂ ਤੇ ਚੈਕਿੰਗ ਕਰਾ,
ਇਹ ਨਹੀਂ, ਅਸੀਂ ਕੁਛ ਨਹੀਂ, ਅਸੀਂ ਆਖਿਆ ਚੈੱਕ ਕਰੋ ਜੀ ਆਪਣਾ, ਖਾਓ ਤੇ ਜਾਓ।
ਮਤਲਬ ਖੁਸ਼ੀ ਦਿਲੀ ਨਾਲ ਵੰਡ ਜਿਹੜੀ ਕਰਦੇ ਤੇਰਾਂ ਤੇਰਾਂ ਦੀ, ਕੋਈ ਵੱਧ ਨਹੀਂ ਕੋਈ ਘੱਟ ਨਹੀਂ, ਉਹ ਤਾਂ ਹੁੰਦੀ ਨਾ ਪੂਰੀ ਪੂਰੀ ਮਿਹਨਤ ਜਿਹੜੀ ਕਰਕੇ।
ਨਹੀਂ ਨਹੀਂ, ਸੌ ਗ੍ਰਾਮ ਸਾਡੇ ਵਾਸਤੇ ਕੁਛ ਨਹੀਂ, ਦਸ ਰੁਪਈਏ ਦੀ ਚੀਜ਼ ਕੋਈ ਸਾਡੇ ਵਾਸਤੇ ਗੱਲ ਨਹੀਂ। ਪੰਜਾਹ ਲੈ ਜੇ, ਸੌ ਲੈ ਜੂ, ਕੀ ਲੈ ਜੂ, ਕੁਛ ਦਸਾਂ ਪੰਜਾਂ ਦੀ ਗੱਲ ਕੱਢੀ ਜਾ।
ਹੁਣ ਪਹਿਲਾਂ ਜਿਹੜਾ ਗਾਹਕ ਨੂੰ ਸੈਂਪਲ ਜਿਹੜਾ ਚੈੱਕ ਕਰਾਉਂਦੇ
ਪਹਿਲੋਂ ਜੀ ਚੈੱਕ ਕਰੇ ਤੇ ਇਹ ਵੀ ਹਾਂ ਜੇ ਕੋਈ ਸਾਡੇ ਲਾਗੇ ਕੋਈ ਸਮਾਨ ਨਹੀਂ, ਕੋਈ ਸਾਡੇ ਕੋਲ ਕੋਈ ਗੁੜ ਨਹੀਂ, ਕੋਈ ਕੋਈ ਪੀਪਾ ਨਹੀਂ, ਜਿਹੜਾ ਇਹ ਉਹ ਆ ਕੇ ਸਵੇਰੇ ਕੱਢਣੀ ਆ, ਸ਼ਾਮੀ ਚੱਲ ਜਾਣਾ ਬਸ।
ਮਤਲਬ ਮੌਕੇ ਤੇ ਚੱਲਦਾ ਫਿਰਦਾ ਜਿਹੜਾ ਤੁਸੀਂ ਰੱਖਣ ਦੇ।
ਚੱਲਦਾ ਫਿਰਦਾ, ਮਸ਼ੀਨ ਵੀ ਸਾਡੀ ਚੱਲਦੀ ਫਿਰਦੀ। ਜਿੱਦਾਂ ਅੱਜ ਕੱਲ੍ਹ ਸੇਬ ਹੀ ਨਹੀਂ ਵੱਢਦੇ, ਉੱਦਾਂ ਸਾਡਾ ਗੁੜ ਆ, ਮਸ਼ੀਨ ਰੱਖਿਆ, ਘਰ ਲੈ ਜਾਂਦੇ ਸ਼ਾਮ ਨੂੰ, ਦਿਨੇ ਆ ਜਾਂਦੇ, ਕੱਢ ਦਿੰਦੇ ਬਸ, ਹੋਰ ਵੱਧ ਨਹੀਂ ਕੰਮ।
ਉਹਨੇ ਕਈਆਂ ਜਿਹੜੇ ਗਾਹਕਾਂ ਵੱਲੋਂ ਜਿਹੜਾ ਪਹਿਲਾਂ ਹੀ ਜਿਹੜਾ ਤਿਆਰ ਕਰਕੇ ਜਿਹੜਾ ਰੱਖ ਲਿਆ ਜਾਂਦਾ, ਪਰ ਤੁਸੀਂ ਜਿਹੜੀ ਨਾਲ ਨਾਲ
ਉਹ ਨਹੀਂ, ਸਾਹਮਣੇ ਗੁੜ ਵਿਕੂਗਾ ਜੀ, ਜਿੰਨੇ ਬੰਦੇ ਆ ਗਏ ਲੈ ਜਾਣ, ਬਾਕੀ ਉਹ ਸਾਹਮਣੇ ਪਾਇਆ ਹੱਥ ਆਪਣੇ ਵਾਸਤੇ। ਨਾ ਇਹ 'ਚ ਕੋਈ ਖੰਡ ਦੀ ਮਿਲਾਵਟ, ਨਾ ਇਹਦੇ 'ਚ ਆਟੇ ਦੀ ਮਿਲਾਵਟ, ਨਾ ਕੋਈ ਬੇਈਮਾਨੀ, ਨਾ ਕੋਈ ਸਾਨੂੰ ਪੈਸੇ ਦੀ ਲੋੜ ਇਹੋ ਜਿਹੇ।
ਇਹ ਬਹੁਤਾ ਜਿਹੜਾ ਦੇਖਿਆ ਉਹ ਪੇਸੀਆਂ ਕਰਕੇ ਜਿਹੜਾ ਬਣਾ ਕੇ ਪਹਿਲਾਂ ਹੀ ਰੱਖਿਆ ਹੁੰਦਾ ਤੁਹਾਡੇ ਲਈ।
ਉਹ ਗਿੱਲਾ ਰਹੇਗਾ ਜੀ। ਇਹ ਗੁੜ ਵਾਹਣ ਆ ਸਾਡਾ ਪੈਂਦਾ, ਇਹਨੂੰ ਵਾਹਣ ਆਂਦੇ ਆ ਪੰਜਾਬੀ ਸਾਡੇ, ਤੇ ਸੁੱਕਦਾ ਜ਼ਿਆਦਾ ਗੁੜ। ਜਦੋਂ ਪੇਸੀ ਬਣ ਜੇਗੀ ਉਹ ਸਖਤ ਹੋਣੀ ਆ, ਥੋੜ੍ਹਾ ਜਿਹਾ ਹਵਾ ਲੱਗਣੀ, ਉਹ ਗੁੜ ਦਾ ਵਜਨ ਵਧਣਾ, ਇਹਦਾ ਘਟਣਾ।
ਆਉਂਦੇ ਆ ਇੰਨੇ ਪਿੰਡ ਆ ਗਏ ਨੇ, ਗਾੜੀ ਫਿਰ ਗੁਰਦਾਸਪੁਰ ਦਾ ਵੱਖਰਾ ਬੰਦਾ ਹੋ ਜਾਣਾ, ਉਧਰੋਂ ਬਟਾਲੇ ਦਾ ਵੱਖਰਾ ਹੋ ਜਾਣਾ, ਇਹਨ ਇਹਨੂੰ ਕੁਝ ਨਹੀਂ।
ਜਦੋਂ ਇਦਾਂ ਹੀ ਅਸੀਂ ਦੇਣ ਦੇ ਤਾਂ ਘਟਣਾ ਹੀ ਘਟਣਾ।
ਇਹ ਜਿਹੜੀ ਖੂਬੀਆਂ ਜਿਹੜੀਆਂ ਨੇ ਇਹ ਗਾਹਕ
ਇਹ ਖੂਬੀਆਂ ਵਿਕਾਉਣ ਡੀਆਂ ਜੀ ਗੱਲ, ਹੋਰ ਕੋਈ ਗੁੜ ਵੇਚਣ ਦੀ ਗੱਲ ਨਹੀਂ ਗੀ, ਇਹ ਖੂਬੀ ਦੇ ਕਾਰਨ ਵਿਕਣ ਤੋਂ ਹਰ ਇੱਕ ਤੁਹਾਡੇ ਆ ਇੱਥੋਂ ਪੰਦਰਾਂ ਵੇਲਣੇ ਗੁਰਦਾਸਪੁਰ ਤੱਕ ਵਿਕੀ ਜਾਂਦਾ, ਭਾਵੇਂ ਸੌ ਵੇਲਣਾ ਲਾ ਲਓ ਵਿਕੀ ਜਾਣਾ, ਪਰ ਉਹ ਚੀਜ਼ ਦਾ ਚੱਕਰ ਕੋਈ ਨਹੀਂ ਸਾਨੂੰ।
ਮਹਿੰਦੀ ਮਹਿੰਦੀ ਉਹਦੇ ਕੋਲ
ਸਾਡਾ ਆਪਣੀ ਖੂਬੀ ਆ, ਉਹਨਾਂ ਦੀ ਆਪਣੀ ਖੂਬੀ ਹੈ। ਤੇ ਛੋਟਾ ਕੰਮ ਆ, ਬਹੁਤ ਵੱਡਾ ਨਹੀਂ ਇਹ, ਕਿੱਲਾ ਡੇਢ ਕਿੱਲਾ ਕਮਾਦ ਕੱਢਣਾ ਬਸ ਸਾਰੇ ਚਾਰ ਪੰਜ ਮਹੀਨੇ।
ਮਤਲਬ ਕਿਵੇਂ ਲੋਕ ਜਾਂ ਰੋਟੀ ਦੇ ਸੇਵਨ ਤੋਂ ਮਗਰੋਂ ਕਰਦੇ, ਮਤਲਬ ਕਈਆਂ ਤਾਂ ਬਹੁਤਾ ਜਿਹੜਾ ਨੁਕਸਾਨਦਾਇਕ ਕਰਦੇ ਨੇ ਸਾਬ ਤੋਂ, ਹੋਰ ਚੀਜ਼ ਕੈਮੀਕਲ ਪਾਉਂਦੇ ਨੇ, ਪਰ ਲੋਕ ਤਾਂ ਇੱਕ ਜਿਹੜਾ ਮਤਲਬ ਇਹ ਭੋਜਨ ਦੇ ਤੌਰ ਤੇ ਜਿਹੜਾ ਵਧੀਆ ਤਰੀਕੇ ਨਾਲ ਵਰਤਦੇ ਨੇ।
ਇਹਨੂੰ ਮੈਂ ਨਾ ਜੀ, ਜੇ ਬੰਦਾ ਕੋਈ ਖਾਵੇਗਾ ਤਾਂ ਜਾਂ ਰੋਟੀ ਤੋਂ ਪਹਿਲੋਂ ਖਾ ਲੇ, ਬਾਅਦ ਚ ਖਾ ਲੇ, ਉਹ ਨੁਕਸਾਨ ਕੋਈ ਨਹੀਂ ਨਾ। ਕੋਈ ਖੰਡ ਨਹੀਂ, ਕੋਈ ਇਹ 'ਚ ਕੋਈ ਮਿਲਾਵਟ ਨਹੀਂ, ਕੋਈ ਦੁੱਧ ਨਹੀਂ ਫਟਣਾ, ਕੋਈ ਚਾਹ ਨਹੀਂ ਫਟਣੀ, ਇਹ ਵਧੀਆ ਗੱਲ ਟਾਈਮ ਪਾਸ।
ਹੁਣ ਜਿਹੜੇ ਜ਼ਿਆਦਾ ਜਿਹੜੇ ਵਿੱਚ ਕਰਦੇ ਨੇ ਖੰਡ ਦਾ ਜਾਂ ਬੂਰ ਦਾ, ਜਿਹੜੀ ਚੀਜ਼ ਕੈਮੀਕਲ ਜਿਹੜੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਪਾਉਂਦੇ ਆ, ਉਹਨਾਂ ਫਿਰ ਜਿਹੜਾ ਮਾਰਜਨ ਜਿਹੜਾ ਥੋੜ੍ਹਾ ਥੱਲੇ ਕਰਕੇ ਜਿਹੜਾ ਦਿੱਤਾ ਜਾਂਦਾ।
ਤੇ ਮਾਰਜਨ ਸਾਡੇ ਨੂੰ ਉੱਪਰ ਆ, ਪਰ ਉਹ ਕੋਈ ਮਤਲਬ ਆਪੋ ਆਪਣੇ ਤਰੀਕੇ ਰੱਖੇ ਨੇ ਜੀ ਕਮਾਈ ਦੇ। ਸਾਨੂੰ ਤੇ ਇਹਦੀ ਬੜੀ ਹੈ ਸੰਤੁਸ਼ਟੀ ਬਹੁਤ, ਬਸ ਇੰਨੀ ਬੜੀ ਹੈ।
ਹੁਣ ਜਿੱਦਾਂ ਹੁਣ ਭਈਆਂ ਨੇ ਲਾ ਕੇ ਕਿਹੜੇ ਪ੍ਰੋਜੈਕਟ ਲਾ ਲਏ ਨੇ ਪੰਜਾਬ, ਉਹਨਾਂ ਤੇ
ਹਾਂ, ਉਹ ਆਪੋ ਆਪਣੀ ਕਿਰਤ ਆ ਨਾ ਉਹਨਾਂ ਦੀ, ਉਹਨਾਂ ਦੀ ਜੱਦੀ ਕਿਰਤ ਬਹੁਤੀ ਆ।
ਸਾਡੇ ਜਿਹੜੇ ਤੁਹਾਡੀਆਂ ਜਿਹੜੀਆਂ ਜੱਦੀ ਪੁਰਖੀ ਵਡ ਵਡੇਰਿਆਂ ਤੋਂ ਜਿਹੜਾ ਚੱਲਦਾ ਆਉਂਦੇ ਨਾ ਕੰਮ।
ਆਉਂਦੇ ਇੰਨੇ ਪਿੰਡ ਆ ਗਏ ਨੇ ਗਾੜੀ, ਫਿਰ ਗੁਰਦਾਸਪੁਰ ਦਾ ਵੱਖਰਾ ਬੰਦਾ ਹੋ ਜਾਣਾ, ਉਧਰੋਂ ਬਟਾਲੇ ਦਾ ਵੱਖਰਾ ਹੋ ਜਾਣਾ।
ਹਾਂ, ਹਾਂਜੀ, ਪਰ ਇਹ ਤੇ ਵਧੀਆ ਵਾ ਜੀ, ਦੇਸੀ ਕੰਮ ਹੈ, ਦੇਸੀ ਲਿਖਿਆ ਵੀ ਇਸੇ ਦੇਸੀ ਗੁੜ ਹੈ, ਹੋਰ ਅਸੀਂ ਕੋਈ ਕਰਦੇ ਨਹੀਂ, ਕੋਈ ਨਾਂ ਨਹੀਂ ਜੀ ਕੋਈ।
ਇਹਨ ਇਹਨੂੰ ਕੁਝ ਨਹੀਂ।
ਉਹ ਇਹ ਸਨ ਉੱਪਲ ਫਾਰਮ, ਜਿਨ੍ਹਾਂ ਦੇ ਵੱਲੋਂ ਜਿਹੜੀ ਆ ਸਾਰੀ ਗੁੜ ਨੂੰ ਲੈ ਕੇ ਜਿਹੜੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਦੱਸਿਆ ਜਾਂਦਾ ਵੀ ਕੋਈ ਕਮਾਈ ਨੂੰ ਲੈ ਕੇ ਜਿਹੜਾ ਇਹ ਰੁਜ਼ਗਾਰ ਨਹੀਂ ਬਣਾਇਆ ਗਿਆ। ਸੋ ਇਹ ਜਿਹੜੇ ਪੰਜਾਬੀ ਜਾਂ ਕਿ ਭਈਏ ਜਿਹੜੇ ਆ ਕੇ ਮਿਲਾਵਟਖੋਰ ਲਗਾ ਰਹੇ ਨੇ, ਉਹਨਾਂ ਤੋਂ ਸੁਚੇਤ ਹੋ ਕੇ ਬੂਰੇ ਵਾਲੀ ਖੰਡਾਂ ਜਾਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਕੈਮੀਕਲ ਜਿਹੜੇ ਮਲਵਾ ਮਲਕਾਂ ਦੇ ਮਿਲਾਵਟ ਕਰ ਰਹੇ ਨੇ, ਤੇ ਉਹਨਾਂ ਤੋਂ ਜਿਹੜਾ ਸੁਚੇਤ ਰਹਿਣ।
ਮਿੰਦੀ ਮਿੰਦੀ
ਸੋ ਇਹ ਗੁੜ ਜਿਹੜੇ ਪ- ਫੌਜੀ ਸਾਹਿਬ ਨੇ ਇਹ ਬਿਲਕੁਲ ਚੈੱਕ ਕਰਾ ਕੇ ਲੋਕਾਂ ਨੂੰ ਸੈਂਪਲ ਫੇਰ ਹੀ ਲੋਕਾਂ ਨੂੰ ਜਿਹੜਾ ਕਰ ਰਹੇ ਨੇ। ਬਹੁਤ ਹੀ ਚਿਰ ਤੋਂ ਜਿਹੜੇ ਦੂਰੋਂ ਦੂਰੋਂ ਜਿਹੜੇ ਲੋਕ ਇਹਨਾਂ ਤੋਂ ਕੋਲੋਂ ਆ ਕੇ ਜਿਹੜਾ ਪ੍ਰੋਡਕਟ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਸਿੰਘ।